ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜ ਗਰਾਈ, ਇਹ ਛੋਟੀ ਪੰਜ ਗਰਾਈ ਹੈ, ਪੰਜ ਗਰਾਈ ਖੁਰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗੇ ਦਾ ਇਹ ਪਿੰਡ ਆ। ਮੋਗੇ ਤੋਂ ਬਾਘਾ ਪੁਰਾਣਾ ਤੇ ਬਾਘੇ ਪੁਰਾਣੇ ਤੋਂ ਜਦੋਂ ਕੋਟਕਪੂਰੇ ਵੱਲ ਨੂੰ ਆਉਣੇ ਆ ਤਾਂ ਇਹ ਸੜਕ ਦੇ ਉੱਤੇ ਪਿੰਡ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੱਸੋ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਜਰਸੀ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਵੀਡੀਓ ਦੇ ਪੰਜ ਨਗ ਹੈ, ਜਿਹਦੇ ਚੋਂ ਤਿੰਨ ਹੀਫਰ ਵੀ ਹੈ ਜਿਹੜੀਆਂ ਗੱਭਣ ਹੈ ਤੇ ਦੋ ਗਾਵਾਂ ਸੂਈਆਂ ਸਵਾਈਆਂ। ਸੋ ਸ਼ੁਰੂਆਤ ਆਪਾਂ ਸੂਈਆਂ ਸਵਾਈਆਂ ਵਹਿੜਾਂ ਤੋਂ ਹੀ ਕਰ ਲਾਂਗੇ। ਸੋ ਤੁਸੀਂ ਲਾਸਟ ਤੱਕ ਵੀਡੀਓ ਦੇਖਦੇ ਰਹੋ। ਇੱਕ ਬੇਨਤੀ ਹੈ ਵੀ ਜਿਹੜੇ ਵੀਰ ਨੇ ਪਸ਼ੂ ਖਰੀਦਣਾ, ਉਹਦੀ ਤਸੱਲੀ ਮਾਲਕ ਦੇ ਘਰੇ ਫੁੱਲ ਕਰ ਲਿਆ ਕਰੋ। ਉਹ ਤੋਂ ਬਾਅਦ ਤੁਹਾਡੀ ਆਪਣੀ ਕਿਸਮਤ ਹੁੰਦੀ ਹੈ ਵੀ ਉਹ ਪਸ਼ੂ ਤੋਂ ਤੁਸੀਂ ਕਿੱਦਾਂ ਦਾ ਲਾਹਾ ਲੈਂਦੇ ਹੋ। ਆਓ ਸ਼ੁਰੂਆਤ ਕਰੀਏ ਇੱਕ ਵੱਡੇ ਕੱਦ ਕਾਠ ਦੀ ਕ੍ਰੋਸ ਜਰਸੀ ਤੋਂ। ਇਹਦੇ ਨਾਲ ਬੱਚਾ ਵੱਛੀ ਹੈ ਤੇ ਵੱਛੀ ਵੀ ਬਹੁਤ ਸੋਹਣੀ ਆ। ਆਓ ਇਸੇ ਗਾਂ ਤੋਂ ਸ਼ੁਰੂਆਤ ਕਰਦੇ ਹਾਂ। ਸੰਦੀਪ ਭਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਅੱਜ ਪੰਜ ਨਗ ਆਪਣੇ ਕੋਲ।
ਹਾਂਜੀ ਹਾਂਜੀ, ਦੋ ਸੂਈਆਂ ਸਵਾਈਆਂ ਵਹਿੜਾਂ ਬਾਈ, ਤਿੰਨ ਹੀਫਰ ਆ ਜੀ।
ਠੀਕ ਹੈ, ਜਿਹੜੀ ਇਹ ਗਾਂ ਕਿੰਨਵਾਂ ਸੂਆ ਸੂਈ ਹੈ?
ਇਹ ਬਾਈ ਦੂਜਾ ਸੂਆ ਸੂਈ ਆ ਜੀ, ਪਿਓਰ ਚਾਰ ਦੰਦ ਦਾ ਮੂੰਹ ਆ ਜੀ।
ਹੂੰ ਚਾਰ ਦੰਦ ਦੂਜਾ।
ਤੇ ਕੱਲ ਸੁਬਾਹ ਸੂਈ ਆ ਬਾਈ, ਘੱਟੋ ਘੱਟ ਅੱਧੋ ਬੌਲੇ ਚੋਂ ਖਾਲੀ ਹੈ ਜੀ।
ਠੀਕ ਹੈ, ਬੱਚਾ ਵੱਛੀ ਦਿੱਤੀ ਹੈ।
ਹਾਂਜੀ ਹਾਂਜੀ ਹਾਂਜੀ, ਬੱਚਾ ਵੱਛੀ ਆ ਇਹਦੇ ਮਗਰ ਜੀ।
ਕੀ ਰੇਟ ਰਹੂ ਸੰਦੀਪ?
ਇਹਦਾ ਰੇਟ ਫੋਨ ਤੇ ਆ ਜੀ। ਇੱਕ ਬਾਈ ਆਪਣੀ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਆ ਵੀ ਪੱਕਾ ਪਸ਼ੂ ਨਾ ਲਿਆ, ਜਿੰਨੀਆਂ ਵਹਿੜਾਂ ਲਈਦੀਆਂ ਬਾਈ ਦੰਦਾਂ 'ਚ ਹੀ ਹੋਣਗੀਆਂ ਜੀ।
ਸਹੀ ਹੈ, ਠੀਕ ਹੈ।
ਹਾਂਜੀ ਹਾਂਜੀ, ਦੋਦੀ ਚੌਗੀ।
ਖੋਲੀ ਨੂੰ ਬਈ। ਸੋ ਦੋਸਤੋ, ਚਾਰ ਦੰਦ ਹੈ। ਦੰਦ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ, ਢਾਂਚੇ ਤੋਂ ਤੁਹਾਨੂੰ ਇਹ ਵੱਡੀ ਲੱਗੂਗੀ, ਪਰ ਹਜੇ ਇਹ ਵਹਿੜ ਹੀ ਹੈ। ਦੂਜਾ ਸੂਆ ਸੂਪੀ, ਕੱਦ ਕਾਠ ਹੁਣ ਵੀ ਫੁੱਲ ਹੈ, ਥੋੜਾ ਕ੍ਰੋਸ ਅੰਗ ਹੈ। ਅੱਧਾ ਬੌਲਾ ਬਾਈ ਕਹਿੰਦਾ ਵੀ ਇਹਦਾ ਚੋਇਆ ਵਿਆ, ਕੱਲ ਸਵੇਰ ਦੀ ਸੂਈ ਵੀ ਹੈ। ਸੋਹਣਾ ਸਟਰਕਚਰ, ਉੱਚੇ ਲੰਬੇ ਕੱਦ ਕਾਠ 'ਚ ਹੈ। ਸੁਭਾਅ ਦੀ ਠੰਡੀ ਸੀਲ ਆ, ਉਹ ਕੋਸ਼ਿਸ਼ ਕਰ ਲਾਂਗੇ ਵੀ ਧਾਰਾਂ ਵੀ ਤੁਹਾਨੂੰ ਵੀਡੀਓ 'ਚ ਮਾਰ ਕੇ ਦਿਖਾ ਦਈਏ। ਕੱਦ ਕਾਠ ਫੁੱਲ ਆ ਦੋਸਤੋ ਇਸ ਵਹਿੜ ਦਾ। ਇਹਦੇ ਜਿਹੜੇ ਪੂਛ ਦੇ ਵਾਲ ਵੀ ਤੁਸੀਂ ਦੇਖੋਗੇ ਬਰਾਊਨ ਹੀ ਹੈ ਤੇ ਇਹਦਾ ਢਾਂਚੇ ਦਾ ਆਪਦਾ ਸਰੀਰਕ ਰੰਗ ਜਿਹੜਾ ਉਹ ਵੀ ਬਰਾਊਨ, ਮਤਲਬ ਇਹ ਇਦਾਂ ਦੀ ਹੈ ਗਾਂ। ਇਹਦੇ ਜਿਹੜੇ ਦੰਦ ਆ ਉਹ ਤੁਹਾਨੂੰ ਵੀਡੀਓ 'ਚ ਦਿਖਾ ਦਿੰਦੇ ਆ ਤੇ ਬੱਚਾ ਇਹਦੇ ਨਾਲ ਵੱਛੀ ਹੈ। ਚਾਰ ਦੰਦ ਕਨਫਰਮ, ਸਾਈਡਾਂ ਵਾਲੇ ਦੰਦ ਛੋਟੇ ਖੜੇ ਆ। ਇਹ ਵੱਛੀ ਵੀ ਜਿਹੜੀ ਬਰਾਊਨ ਹੀ ਆ ਦੋਸਤੋ ਇਹਦੇ ਵਾਂਗੂ ਹੀ, ਜਰਸੀ ਵਾਲਾ ਪੱਖ ਵੱਛੀ 'ਚ ਜ਼ਿਆਦਾ ਹੈ। ਹਵਾਨਾ ਇਹਦਾ ਤੁਸੀਂ ਥਣ ਦਾ ਸਾਈਜ਼ ਦੇਖ ਸਕਦੇ ਹੋ, ਇਦਾਂ ਦਾ ਰਹੂਗਾ। ਸੰਦੀਪ, ਇਹ ਜਿਹੜੀ ਦੂਜੇ ਨੰਬਰ ਤੇ ਗਾਂ ਬਈ, ਇਹ ਕਿੰਨਵਾਂ ਸੂਆ?
ਇਹ ਪਹਿਲਾ ਸੂਆ ਬਾਈ, ਇਹ ਵੀ ਵੱਛੀ ਮੂੰਹ ਦੋ ਦੰਦ ਆ ਜੀ।
ਠੀਕ ਹੈ, ਇਹਨੇ ਵੱਛੀ ਦਿੱਤੀ ਹੈ।
ਹਾਂਜੀ ਹਾਂਜੀ ਹਾਂਜੀ, ਇਹ ਬਾਈ ਸੂਈ ਵੀ ਆ ਪਰਸੋਂ ਦੀ ਜੀ।
ਠੀਕ ਹੈ,
ਹਾਂਜੀ ਹਾਂਜੀ, ਰਾਤ ਦੀ, ਉਹਦੇ ਨਾਲ ਯਾਨੀ ਕਿ ਬਾਰਾਂ ਕੁ ਘੰਟੇ ਬਾਈ, ਚੌਦਾਂ ਪਹਿਲਾਂ ਸੂਈ ਆ ਜੀ।
ਰੇਟ
ਰੇਟ ਇਹਦਾ ਵੀ ਫੋਨ ਤੇ ਆ ਬਾਈ।
ਖੋਲੀ। ਸੋ ਦੋਸਤੋ, ਇਹ ਦੂਜੀ ਨਾਲੋਂ ਬਾਰਾਂ ਘੰਟੇ ਪਹਿਲਾਂ ਸੂਈ, ਦੋ ਦੰਦ ਵੱਛੀ, ਪਹਿਲਾ ਸੂਆ, ਪਿਓਰ ਜਰਸੀ ਬਰੀਡ, ਵੱਛੀ ਵੀ ਜਰਸੀ ਨਾਲ ਪਿਓਰ ਇਹਦੇ। ਹਵਾਨਾ ਇਹਦਾ ਵੀ ਸਾਫ ਸੁਥਰਾ।
ਉਹ ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ, ਮੋਟੇ ਥਣ ਵਾਲੀ ਹੈ, ਪਤਲਾ ਥਣ ਨਹੀਂ ਗਾ ਇਹਦਾ। ਬਾਕੀ ਕਿੰਨਾ ਕੁ ਦੁੱਧ ਚੋ ਲਓਗੇ ਉਹ ਤੁਹਾਡੀ ਸਮਝ ਹੈ। ਵੈਸੇ ਗਾਂ ਜਿਹੜੀ ਉਹ ਸੋਹਣੀ ਹੈ ਤੇ ਇਹ ਦੋ ਦੰਦ ਦਾ, ਦੰਦ ਇਹਦੇ ਵੀ ਆਪਾਂ ਵੀਡੀਓ 'ਚ ਹੀ ਤੁਹਾਨੂੰ ਦਿਖਾ ਦਿੰਨੇ। ਬਸ ਠੀਕ ਹੈ ਬਈ, ਕਨਫਰਮ ਦੋ ਦੰਦ ਆ।
ਇਹਦੀ ਵੱਛੀ ਵੀ ਬਾਈ ਆ ਜਿਹੜੀ ਮਗਰ ਆਈ ਪੰਜਾਹ ਜ਼ੀਰੋ ਬਾਹਠ ਦੀ ਦੱਸਿਆ ਉਹਨਾਂ ਨੇ।
ਠੀਕ ਹੈ।
ਹਾਂਜੀ।
ਸੋ ਦੋਸਤੋ ਵੱਛੀ ਤੁਸੀਂ ਦੇਖ ਸਕਦੇ ਹੋ ਨਾਲ ਸੋਹਣੀ ਹੈ ਇਹਦੇ। ਸੋ ਇਹ ਦੋ ਗਾਵਾਂ ਸੂਈਆਂ ਸਵਾਈਆਂ ਤੇ ਇਹਨਾਂ ਦੀਆਂ ਧਾਰਾਂ ਆਪਾਂ ਵੀਡੀਓ 'ਚ ਮਾਰਾਂਗੇ ਬਾਅਦ ਦੇ ਵਿੱਚ। ਪਹਿਲਾਂ ਆਪਾਂ ਹੀਫਰ ਜਿਹੜੀਆਂ ਉਹਨਾਂ ਬਾਰੇ ਜਾਣਕਾਰੀ ਲੈ ਲਈਏ ਬਾਈ ਤੋਂ। ਸੰਦੀਪ ਬਾਈ।
ਆਹ ਖੀਰੀ ਵੱਛੀ ਆ ਬਾਈ, ਡੇਢ ਕੁ ਮਹੀਨੇ ਦੀ ਕੱਚੀ ਆ ਜੀ।
ਠੀਕ ਹੈ, ਡੇਢ ਮਹੀਨਾ ਰਹਿੰਦਾ, ਖੀਰੀ ਹੈ, ਚੈੱਕ ਕਰਵਾ ਸਕਦਾ ਜਿਹਨੇ ਲਿਜਾਣੀ ਹੈ।
ਹਾਂਜੀ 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 ਜਿਹਨੇ ਚੈੱਕ ਕਰਵਾ ਸਕਦਾ ਜੀ।
ਕੀ ਰੇਟ ਰਹੂਗਾ?
ਰੇਟ ਇਹਨਾਂ ਦਾ ਬਾਈ ਤਿੰਨਾਂ ਦਾ ਹੀ ਫੋਨ ਤੇ ਕਰ ਦਾਂਗੇ ਜੀ, ਅਲੱਗ ਅਲੱਗ ਆ ਜੀ।
ਠੀਕ ਹੈ, ਠੀਕ ਹੈ।
ਤੇ ਆਹ ਵੱਛੀਆਂ ਬਾਈ ਮਹੀਨੇ ਮਹੀਨੇ ਦੀਆਂ ਯਾਨੀ ਕਿ ਕੱਚੀਆਂ ਜੀ।
ਹੂੰ ਦੰਦੋਂ ਕਿਵੇਂ ਹੈ ਦੋ ਨੰਬਰ ਤੇ?
ਤੇ ਬਣੇ ਦੰਦੋਂ ਆਹ ਖੀਰੀ ਆ ਬਾਈ, ਉਹ ਦੋ ਦੰਦ ਆ ਜੀ।
ਠੀਕ ਹੈ, ਇਹ ਦੋ ਦੰਦ ਆ, ਪਹਿਲਾਂ ਇਹਨੂੰ ਤੋਰਦੀ। ਦੋ ਦੰਦ ਦੱਸੋ, ਮਹੀਨਾ ਇੱਕ ਲੈਂਦੀ ਹੈ ਸੂਣ ਚ। ਜਿਹਨੇ ਲਿਜਾਣੀ ਹੈ ਇੱਥੋਂ ਆਪਦੀ ਚੈੱਕ ਕਰਵਾ ਕੇ ਲਿਜਾਵੇ, ਕਿੰਨਾ ਟਾਈਮ ਇਹ ਲਊਗੀ, ਕਿੰਨੇ ਚਿਰ ਦੀ ਗੱਭਣ, ਉਹ ਕਨਫਰਮ ਹੋ ਜਾਊਗਾ ਤੁਹਾਨੂੰ। ਦੰਦੋਂ ਇਹ ਦੋ ਦੰਦ ਹੈ। ਲਿਆ ਬਈ, ਇੱਕ ਮਹੀਨੇ 'ਚ ਚੰਗੀ ਸਮਝੂਗੀ ਜਿਹੜਾ ਵੀਰ ਸੰਭਾਲਦਾ, ਕੇਅਰ ਕਰ ਸਕਦਾ ਗਾਂ ਦੀ, ਖਾਸ ਕਰਕੇ ਗਰਮੀ ਦੀ ਰੁੱਤ 'ਚ। ਢਾਂਚਾ ਤੁਸੀਂ ਇਹਦਾ ਦੇਖ ਲਓ। ਰੇਟ ਪੰਜਾਂ ਪਸ਼ੂਆਂ ਦੇ ਫੋਨ ਦੇ ਉੱਤੇ ਰੱਖੇ ਵੇ ਆ। ਇਹ ਖੀਰੀ ਵੱਛੀ ਹੈ, ਇੱਕ ਮਹੀਨਾ ਇਹਦਾ ਬਾਕੀ ਹੈ, ਇਹ ਵੀ ਤੁਹਾਨੂੰ ਤੋਰ ਕੇ
ਇਹਨਾਂ ਤਿੰਨਾਂ ਵੱਛੀਆਂ ਦੇ ਬਾਈ ਪੰਜਾਹ ਤੋਂ ਸਟਾਰਟ ਹੋ ਗਏ ਰੇਟ ਹੀ ਬਾਹਠ ਤਰੇਹਠ ਤੱਕ ਆ ਜੀ।
ਹਾਂ ਠੀਕ ਹੈ।
ਹਾਂਜੀ ਹਾਂਜੀ।
ਸੋ ਸੋ ਆਈਡੀਆ ਤੁਹਾਨੂੰ ਦੇਤਾ ਵੀ ਪੰਜਾਹ ਹਜ਼ਾਰ ਤੋਂ ਬਾਹਠ ਤਰੇਹਠ ਤੱਕ ਦੀ ਕੀਮਤ ਦੀਆਂ ਇਹ ਤਿੰਨੇ ਵੱਛੀਆਂ ਹੈ। ਹਵਾਨਾ ਇਹਦਾ ਵੀ ਚੰਗਾ ਦਿਸਦਾ। ਇਹ ਖੀਰੀ ਆ ਵੱਛੀ, ਹਵਾਨਾ ਬਹੁਤ ਸੋਹਣਾ ਬਣਾਊਗੀ ਦੋਸਤੋ। ਹਜੇ ਖੀਰੀ ਹੈ ਤੇ ਇਹਨੇ ਵਧਣਾ ਫੁੱਲਣਾ ਵੀ ਹੈ, ਚੰਗੀ ਸਾਂਭ ਲਓਗੇ। ਸਾਈਲੇਜ ਵਗੈਰਾ ਉਦੋਂ ਨੂੰ ਜਿਹੜਾ ਉਹ ਆਲੂ ਵਾਲੀ ਮੱਕੀ ਦਾ ਸਾਈਲੇਜ ਜਿਹੜਾ ਉਹ ਖੁੱਲਣਾ ਸ਼ੁਰੂ ਹੋ ਜਾਣਾ ਜਦੋਂ ਨੂੰ ਇਹਨੇ ਸੂਣਾ। ਸੋ ਇੱਕ ਮਹੀਨਾ ਰਹਿੰਦਾ ਸੂਣ ਦੇ ਵਿੱਚ। ਚੈੱਕ ਕਰਵਾਉਣ ਬਾਰੇ ਮੈਂ ਇਸ ਕਰਕੇ ਇਹ ਗੱਲ ਐਡ ਕਰਤੀ ਸੀ ਵੀ ਜਿਹੜਾ ਕਿਉਂਕਿ ਰੁੱਤ ਗਰਮੀ ਦੀ ਹੈ, ਫਿਰ ਆਪਸ ਵਿੱਚ ਕੋਈ ਕਿਸੇ ਗੱਲੋਂ ਫਰਕ ਨਹੀਂ ਪੈਂਦਾ ਜੇ ਕਨਫਰਮ ਕੀਤਾ ਹੋਵੇ। ਡੇਢ ਮਹੀਨਾ ਇਸ ਵੈੜ ਦਾ ਬਾਕੀ ਹੈ, ਦੰਦੋਂ ਇਹ ਖੀਰੀ ਹੈ। ਹਵਾਨਾ ਬਣਾਉਂਦੀ ਆਉਂਦੀ ਹੈ ਵੱਛੀ, ਢਾਂਚਾ ਤੁਹਾਡੇ ਸਾਹਮਣੇ ਹੈ। ਕੱਦ ਕਾਠ ਇਹ ਚੰਗੇ 'ਚ ਹੀ ਬਣ ਜਾਣੀਆਂ ਕਿਉਂਕਿ ਹਜੇ ਦੰਦਾਂ 'ਚ ਵਹਿੜਾਂ ਛੋਟੀਆਂ। ਲਿਆ ਮੋੜ ਲਾ ਬਈ ਇੱਥੋਂ। ਉਹ ਫੇਸ ਇਹਦਾ ਦੇਖ ਸਕਦੇ ਹੋ, ਪਿਓਰ ਜਰਸੀ। ਜਿਹੜੀਆਂ ਵੱਛੀਆਂ ਇਹ ਕਿਉਂਕਿ ਦੰਦਾਂ 'ਚ ਹਜੇ ਤੇ ਇਹਨਾਂ ਨੇ ਕੱਦ ਕਾਠ ਹਜੇ ਕਰਨੇ ਆ, ਇਹਨਾਂ ਦੀ ਗਰੋਥ ਜਿਹੜੀ ਉਹ ਹੋਣੀ ਹੈ। ਸੋ ਇਹ ਦੋਸਤੋ ਤਿੰਨ ਵਹਿੜਾਂ ਤੇ ਤੋਂ ਬਿਨਾਂ ਦੁੱਧ ਵਾਲੀਆਂ ਗਾਵਾਂ, ਇਹਨਾਂ ਦੀਆਂ ਆਪਾਂ ਧਾਰਾਂ ਤੁਹਾਨੂੰ ਦਿਖਾਵਾਂਗੇ। ਛੱਡ ਲਓ ਬੱਚਾ ਜੀ,
ਦੋਵਾਂ ਦੀ ਛੱਡ
ਦੋਨਾਂ ਦੇ ਛੱਡ ਲਓ।
ਨਿਆਣਾ ਨਹੀਂ ਪਾਉਣ ਦੀ ਲੋੜ ਕਿਸੇ ਨੂੰ? ਠੀਕ ਹੈ। ਸੋ ਦੋਸਤੋ, ਨਿਆਣਾ ਪਾਉਣ ਦੀ ਲੋੜ ਨਹੀਂ। ਇਸੇ ਤਰ੍ਹਾਂ ਹੀ ਇਹ ਪਹਿਲਣ ਵੱਛੀ ਦੋ ਦੰਦ ਗਾਲਾ ਕਰੀ ਜਾਂਦੀ ਹੈ ਤੇ ਬੱਚਾ ਲਾ ਲਿਆ। ਤੇ ਦੂਜੀ ਜਿਹੜੀ ਗਾਂ ਦੂਜਾ ਸੂਆ ਸੂਈ ਹੈ, ਵੱਡੇ ਕੱਦ ਕਾਠ ਦੀ ਹੈ, ਵੱਛੀ ਵੀ ਬਹੁਤ ਸੋਹਣੀ ਹੈ। ਚੰਗੀ ਸਾਂਭੋਗੇ ਤਾਂ ਚੰਗੀ ਗਾਂ ਤਿਆਰ ਹੋ ਜੂਗੀ। ਇਹਦਾ ਵੀ ਬੱਚਾ ਇਸੇ ਤਰ੍ਹਾਂ ਲਾ ਕੇ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿਆਂਗੇ। ਸੋ ਦੋਸਤੋ, ਪਹਿਲਾਂ ਇਹਦੀਆਂ ਧਾਰਾਂ ਮਾਰਾਂਗੇ ਤੇ ਓਨਾ ਚਿਰ 'ਚ ਦੂਜੀ ਗਾਂ ਪਸਮ ਆਊਗੀ, ਫਿਰ ਉਹਦੀਆਂ ਵੀ ਧਾਰਾਂ ਤੁਹਾਨੂੰ ਦਿਖਾ ਦਿਆਂਗੇ। ਧਾਰ ਸਾਫ ਸੁਥਰੀ ਹੈ, ਥਣ ਮੋਟੇ ਹੈ, ਥੋੜੇ ਥਣ ਭਲੂਣ ਚ ਹੈ, ਕੱਢ ਜੂਗੀ ਪੂਰੇ। ਇਹ ਪਿਛਲੇ ਥਣਾਂ ਚੋਂ ਧਾਰਾਂ ਤੁਸੀਂ ਦੇਖ ਸਕਦੇ ਹੋ। ਸੰਦੀਪ, ਦੂਜੀ ਦੇ ਮਾਰ ਲਈਏ ਬਾਈ ਧਾਰਾਂ। ਇਹ ਚਾਰਾਂ ਥਣਾਂ ਚੋਂ ਧਾਰ ਸਾਫ ਸੁਥਰੀ ਹੈ। ਠੀਕ ਹੈ ਸੰਦੀਪ, ਉਹਦੀ ਮਾਰ ਕੇ ਧਾਰ। ਸੋ ਦੱਸੋ, ਇਹ ਗਾਂ ਜਿਹੜੀ ਇਹਦੇ ਵੀ ਤੁਹਾਨੂੰ ਜਿਹੜੀ ਉਹ ਧਾਰਾਂ ਮਾਰ ਕੇ ਦਿਖਾ ਦਿਆਂਗੇ। ਪਾਣੀ ਨਾਲ ਪਹਿਲਾਂ ਬਾਈ ਥਣ ਧੋ ਲੂਗਾ। ਵੈਸੇ ਸੀਲ ਸ਼ਰੀਫ ਹੈ ਵੀ, ਗਾਲਾ ਆਪਦਾ ਕਰੀ ਜਾਂਦੀ ਹੈ, ਬੱਚਾ ਥੱਲੇ ਲੱਗਾ ਹੋਇਆ। ਸੋ ਇਹਦੀ ਵੀ ਧਾਰ ਦੇਖ ਸਕਦੇ ਹੋ, ਸਾਫ਼ ਬਿਲਕੁਲ ਦਿਸਦੀ ਹੈ ਬਾਈ। ਪਿਛਲੇ ਥਣਾਂ ਚੋਂ ਵੀ ਸੰਦੀਪ ਮਾਰਦੇ ਤੁਹਾਨੂੰ। ਸੋ ਇਹ ਪਿਛਲੇ ਥਣਾਂ ਚੋਂ ਧਾਰਾਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਇਹ ਨਗ ਪੰਜ ਵਿਕਾਊ ਸੀ, ਪੰਜੇ ਦਿਖਾਤੇ ਆ। ਦੁਬਾਰਾ ਬੇਨਤੀ ਕਰ ਦਿੰਦਾ ਵੀ ਜਿਹੜਾ ਵੀ ਪਸ਼ੂ ਖਰੀਦਣਾ ਹੈ ਉਹਦੀ ਫੁੱਲ ਤਸੱਲੀ ਕਰ ਸਕਦੇ ਹੋ। ਖਾਸ ਕਰਕੇ ਗੱਭਣ ਵਹਿੜਾਂ ਆਪਦਾ ਡਾਕਟਰ ਵੀਰ ਨਾਲ ਲਿਆ ਕੇ ਇੱਥੋਂ ਚੈੱਕ ਕਰਵਾ ਕੇ ਲਿਜਾਇਓ। ਜਿਹੜੀਆਂ ਸੂਈਆਂ ਸਵਾਈਆਂ ਗਾਵਾਂ, ਕਿਉਂਕਿ ਤਾਜ਼ੀਆਂ ਸੂਈਆਂ, ਦੁੱਧ ਤਾਂ ਹਜੇ ਤੋਲਿਆ ਨਹੀਂ ਜਾਣਾ, ਤੇ ਤੁਸੀਂ ਧਾਰਾਂ ਜ਼ਰੂਰ ਮਾਰ ਕੇ ਇਹਨਾਂ ਨੂੰ ਪਾਸ ਇੱਥੋਂ ਕਰ ਲਿਓ। ਦੁੱਧ ਕਿੰਨਾ ਚੋਲੋਗੇ ਤੁਹਾਡੀ ਸੇਵਾ ਦਾ, ਤੁਹਾਡੀ ਸਮਝ ਦਾ। ਕਿਸੇ ਵੀ ਪਸ਼ੂ ਦਾ ਦੁੱਧ ਦੱਸਿਆ ਨਹੀਂ ਵੀਡੀਓ ਦੇ ਵਿੱਚ, ਇਸ ਕਰਕੇ ਵੀ ਹਰੇਕ ਬੰਦੇ ਦੀ ਆਪਦੀ ਆਪਦੀ ਸੇਵਾ ਹੈ। ਪਹਿਲਣ ਵੈੜ ਦੋ ਦੰਦ ਦਾ ਥਣ ਦੇਖ ਸਕਦੇ ਹੋ, ਪਸਮਾ 'ਚ ਕਿੱਡਾ ਸੋਹਣਾ ਨਿਖਰਿਆ। ਤੇ ਜਿਹੜੀ ਦੂਜੀ ਗਾਂ ਦੂਜਾ ਸੂਆ ਚਾਰ ਦੰਦ ਹੈ, ਇਹਦੇ ਥਣ ਤਾਂ ਪਹਿਲਾਂ ਹੀ ਦਿਸਦੇ ਸੀ ਵੀ ਬਹੁਤ ਸੋਹਣੇ ਥਣ ਦੇ ਸਾਈਜ਼ ਵਾਲੀ ਇਹ ਗਾਂ। ਸੋ ਅੱਜ ਦੀ ਵੀਡੀਓ ਦੇ ਪੰਜ ਨਗ ਵਿਕਾਊ ਸੀ। ਧੰਨਵਾਦ।